ਕਾਸ ਕੀ ਕਮੀ ਲਗੀ ਪਿਆਰ ਤੇ ਫਿਰ ਇੱਕ ਆਲ ਮੁਕਾਦੋ ਕੀਤਾ ਜੱਸੀ ਦੱਸ ਦੇ ਨੀ ਰਾਏ ਦਾ ਫੋਨ ਚੱਲਦਾ ਰਾਏ ਨੂੰ ਵੀ ਦਿਖਾ ਚਾਨੋ ਦੱਸ ਚਾਨੋ ਦਰੋ ਕਰ ਚੱਲੋ ਚੱਲੋ ਕੋਈ ਮੈਂ ਚੱਲ ਵੇਂ ਜਾਣ ਦੇ ਤਰਾ ਲੋਕ ਜਾਣਾ ਇੱਕ ਮਿੰਟ ਨਾ ਨਾ ਫੋਨ ਤਾਂ ਪਹਿਲਾਂ ਕੋਈ ਨੇ ਬਚਾ ਲੈਣਾ ਇਹ ਚੱਲ ਮਰਨ ਦੇ ਬਾਏ ਬਾਏ ਪ੍ਰੀਤਾ ਮੈਂ ਆਈ ਹਾਂ ਜੀ ਚੱਲ ਪਰਲੇ ਪਾਸੇ ਓਏ ਪ੍ਰੀਤਾ ਬਾਏ ਬਾਏ ਮਰਨ ਦੇ ਮਰ ਗਿਆ ਯਾਰ ਪ੍ਰੀਤਾ ਸੱਸੇ ਸਕਦੀ ਹੈ ਦੋਵਾਂ ਜੀਆਂ ਨੇ ਪ੍ਰੀਤਾ ਪ੍ਰੀਤਾ ਡਾੜੀ ਜਾਣਦੇ ਮਰਨ ਦੇ ਕਿਓ ਕੀਤਾ ਇਹਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਹੈ ਕੋਲ ਪਾਈ ਜਾਂਦੀ ਹੈ ਮੈਂ ਵੀ ਚੱਲੀ ਪ੍ਰੇਤ ਡਾੜੀ ਮੈਂ ਵੀ ਚੱਲੇ ਤੂੰ ਦੁੱਤਿਆਂ ਨਹੀਂ ਸਾਂਭਣੀਆ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਜਦੋਂ ਚੱਲਦੀ ਮੈਂ ਵੀ ਚੱਲੀ ਹੁੰਦੇ ਨਾਲ ਕਿੱਥੇ ਗਈ ਜੜ ਮੇਰੀ ਕੁੜੀ ਪ੍ਰੇਤ ਡਾੜੀ ਬੱਥੇ ਪ੍ਰੇਤ ਡਾੜੀ ਰਾਹਾਂ ਦਾ ਇਹ ਨਰਪੋਣਾ ਹਾਏ ਪ੍ਰੀਤ ਸਾਰਤੀ ਆਵੇ ਲੋਕੀ ਅੰਤ ਮਾੜਾ ਪਾ ਦਿੱਤਾ ਸਟਾਨ ਅੰਤ ਮਾੜਾ ਕੀਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਰੀ ਤੇ ਤਿੰਨ ਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਇਹਦੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ ਇੱਕ ਵਾਰੀ ਨੇ ਦੋ ਵਾਰੀ ਨੇ ਤੀਜੀ ਰੀ ਨੇ ਕਿੱਥੇ ਗਈ ਚਲੀ ਆ ਪ੍ਰੀਤ ਡਾਡੀ ਮਰਨ ਪ੍ਰੀਤ ਡਾਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਹਾਂ ਇਹ ਵੀ ਦਾੜੀ ਮੈਨੂੰ ਦੱਸਦੇ ਆਂ ਨਹੀਂ ਕਿ ਉਹ ਅੱਜ ਕਿੱਥੇ ਲੈ ਗਿਆ ਹੈ